ਕਈ ਕੋਟਿ ਰਾਜਸ ਤਾਮਸ ਸਾਤਕ ॥ ਕਈ ਕੋਟਿ ਬੇਦ ਪੁਰਾਨ ਸਿਮਰਤ ਅਰ ਸਾਸਤ। ਕਈ ਕੋਟਿ ਕੀਏ ਰਤਨ ਸਮੁਦ ॥ ਕਈ ਕੋਟਿ ਨਾਨਾ ਪ੍ਰਕਾਰ ਜੰਤ। ਕਈ ਕੋਟਿ ਕੀਏ ਚਿਰ ਜੀਵੇ ॥ ਕਈ ਕੋਟਿ ਗਿਰੀ ਮੇਰ ਸੁਵਰਨ ਥੀਵੇ। ਕਈ ਕੋਟਿ ਜਖ ਕਿੰਨਰ ਪਿਸਾਚ ॥ ਕਈ ਕੋਟਿ ਭੂਤ ਪ੍ਰੇਤ ਸੂਕਰ ਮਿਰਗਾਚ। ਸਭਹੂ ਤੇ ਨੇਰੈ ਸਭਹੂ ਤੇ ਦੂਰ ॥ ਨਾਨਕ ਆਪ ਅਲਿਪਤ ਰਹਿਆ ਭਰਪੂਰ। ਕਈ ਕੋਟਿ ਰਾਜਸ ਤਾਮਸ ਸਾਤਕ ॥ ਕਈ ਕੋਟਿ ਬੇਦ ਪੁਰਾਨ ਸਿਮਰਤ ਅਰ ਸਾਸਤ। ਕਈ ਕੋਟਿ ਕੀਏ ਰਤਨ ਸਮੁਦ ॥ ਕਈ ਕੋਟਿ ਨਾਨਾ ਪ੍ਰਕਾਰ ਜੰਤ। ਕਈ ਕੋਟਿ ਕੀਏ ਚਿਰ ਜੀਵੇ ॥ ਕਈ ਕੋਟਿ ਗਿਰੀ ਮੇਰ ਸੁਵਰਨ ਥੀਵੇ। ਕਈ ਕੋਟਿ ਜਖ ਕਿੰਨਰ ਪਿਸਾਚ ॥ ਕਈ ਕੋਟਿ ਭੂਤ ਪ੍ਰੇਤ ਸੂਕਰ ਮਿਰਗਾਚ। ਸਭਹੂ ਤੇ ਨੇਰੈ ਸਭਹੂ ਤੇ ਦੂਰ ॥ ਨਾਨਕ ਆਪ ਅਲਿਪਤ ਰਹਿਆ ਭਰਪੂਰ। ਸਭਹੂ ਤੇ ਨੇਰੈ ਸਭਹੂ ਤੇ ਦੂਰ ॥ ਨਾਨਕ ਆਪ ਅਲਿਪਤ ਰਹਿਆ ਭਰਪੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤ ਔਰ ਸਾਸਤ। ਪ੍ਰਭੂ ਦੀ ਰਚਨਾ ਬਹੁਤ ਵਿਸ਼ਾਲ ਹੈ ਬਈ। ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹ ਜਿਹੜੀ ਮਾਇਆ ਹੈ ਨਾ, ਇਸ ਦੇ ਵਿੱਚ ਭ੍ਰਮਿਤ ਬਹੁਤ ਬਹੁਤ ਲੋਕ ਹਨ, ਉਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਹੈ। ਕਈ ਕੋਟ ਵੇਦ ਪੁਰਾਣ ਸਿਮਰਤ ਔਰ ਸਾਸਤ, ਧਾਰਮਿਕ ਪੁਸਤਕਾਂ, ਗਿਆਨ ਵਾਲੀਆਂ ਪੁਸਤਕਾਂ ਵੀ ਬਹੁਤ ਜ਼ਿਆਦਾ ਹਨ। ਕਈ ਕੋਟ ਕੀਏ ਰਤਨ ਸਮੁੰਦ, ਇਹੋ ਜਿਹੇ ਸਮੁੰਦਰ ਜਿਹੜੇ ਰਤਨਾਂ ਨਾਲ ਭਰੇ ਪਏ ਹਨ, ਉਹ ਵੀ ਉਹਨਾਂ ਦੀ ਸੰਖਿਆ ਬੇਸ਼ੁਮਾਰ ਹੈ। ਕਈ ਕੋਟ ਨਾਨਾ ਪ੍ਰਕਾਰ ਜੰਤ, ਤੇ ਜੀਵ ਜੰਤ ਕਿੰਨੇ ਹਨ, ਉਹਨਾਂ ਦੀ ਗਿਣਤੀ ਬਹੁਤ ਵਿਸ਼ਾਲ ਹੈ। ਕਈ ਕੋਟ ਕੀਏ ਚਿਰਜੀਵੇ, ਇਹੋ ਜਿਹੇ ਜੀਵ ਹਨ ਜਿਨ੍ਹਾਂ ਦੀ ਉਮਰ ਬਹੁਤ ਲੰਬੀ ਹੁੰਦੀ ਹੈ। ਕਈ ਕੋਟ ਗਿਰੀ ਮੇਰ ਸੁਵਰਨ ਥੀਏ ਥੀਵੇ, ਇਹੋ ਜਿਹੇ ਪਹਾੜ ਜਿਹੜੇ ਸੋਨੇ ਨਾਲ ਭਰੇ ਪਏ ਹਨ, ਉਹਨਾਂ ਦੀ ਗਿਣਤੀ ਬੇਸ਼ੁਮਾਰ ਹੈ, ਬਹੁਤ ਜ਼ਿਆਦਾ ਹੈ। ਕਈ ਕੋਟ ਜਖ ਕਿੰਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਕੁਛ ਤਾਂ ਇਹੋ ਜਿਹੀ ਭਾਵਨਾਵਾਂ, ਹਵਾ ਹੁੰਦੀ ਆ, ਭਾਵਨਾਵਾਂ ਹੁੰਦੀਆਂ ਨੇ ਕਿ ਜਿਨ੍ਹਾਂ ਦਾ ਸਰੀਰ ਨਹੀਂ ਹੁੰਦਾ। ਜਿਵੇਂ ਆਪਾਂ ਕਹਿ ਦਈਏ ਸੌਫਟਵੇਅਰ ਹੈ ਪਰ ਹਾਰਡਵੇਅਰ ਨਹੀਂ ਹੈਗਾ। ਜਿਵੇਂ ਕੋਈ ਮਰ ਜਾਂਦਾ ਵਿਅਕਤੀ, ਪਰ ਉਹਦਾ ਪ੍ਰਭਾਵ ਨਾਲ ਦੀ ਨਾਲ ਨਹੀਂ ਨਾ ਖਤਮ ਹੁੰਦਾ, ਉਹ ਉਸ ਇਲਾਕੇ ਦੇ ਵਿੱਚ, ਉਸ ਜਨਤਾ ਦੇ ਵਿੱਚ ਰਹਿੰਦਾ। ਤੇ ਯਾਨੀ ਕਿ ਉਹ ਭੂਤਕਾਲ ਜਿਹੜਾ ਹੁੰਦਾ, ਉਹ ਵਰਤਮਾਨ ਕਾਲ ਤੇ ਅਸਰ ਪਾਉਂਦਾ, ਉਹਨੂੰ ਆਪਾਂ ਭੂਤ ਆਤਮਾ ਕਹਿ ਦਿੰਦੇ ਹਾਂ। ਕਈ ਵਾਰ ਕਿਸੇ ਹਵੇਲੀ, ਕਿਸੇ ਜਗ੍ਹਾ, ਕਿਸੇ ਬਿਲਡਿੰਗ ਦੇ ਵਿੱਚ ਕੋਈ ਇਹੋ ਜਿਹਾ ਕੰਮ ਹੋਇਆ ਹੁੰਦਾ, ਉਹਦਾ ਪ੍ਰਭਾਵ ਉਸ ਬਿਲਡਿੰਗ ਦੇ ਵਿੱਚ ਬਹੁਤ ਚਿਰ ਤੱਕ ਰਹਿੰਦਾ, ਉਹਨੂੰ ਆਪਾਂ ਪ੍ਰੇਤ ਵੀ ਕਹਿ ਦਿੰਦੇ ਹਾਂ। ਤੇ ਆਈਂ ਯਕਸ਼ ਹੁੰਦਾ ਜਿਹੜਾ ਕਿ ਕੁਦਰਤੀ ਸੰਪਦਾ ਨੂੰ ਨਾ ਕੋਸ਼ਿਸ਼ ਕਰਦਾ ਕਿ ਉਹਦਾ ਸ਼ੋਸ਼ਣ ਨਾ ਹੋਵੇ। ਜੇ ਆਪਾਂ ਕਰਾਂਗੇ ਤਾਂ ਆਪਾਂ ਨੁਕਸਾਨ ਵੀ ਭੁਗਤਾਂਗੇ। ਕੁਦਰਤੀ ਸੰਪਦਾ ਨੂੰ ਬਚਾ ਕੇ ਰੱਖਣ ਵਾਲੀ ਜਿਹੜੀ ਸ਼ਕਤੀ ਹੁੰਦੀ ਹੈ ਨਾ ਕੁਦਰਤੀ ਤੌਰ ਤੇ, ਉਹਨਾਂ ਨੂੰ ਯਕਸ਼ ਵੀ ਕਹਿ ਦਿੰਦੇ। ਆਈਂ ਜਿਹੜੀ ਪਿਸਾਚ ਹੈਗੀ, ਪ੍ਰੇਤ ਆਤਮਾ ਵਰਗੀ ਹੁੰਦੀ ਹੈ। ਕੋਈ ਇਹੋ ਜਿਹਾ ਸੌਫਟਵੇਅਰ ਹੈ ਜਿਹਦਾ ਹਾਰਡਵੇਅਰ ਹੈ ਨਹੀਂ, ਯਾਨੀ ਕਿ ਸਰੀਰ ਤੋਂ ਬਿਨਾਂ ਕਦੇ ਇਹ ਇਸ ਦਿਮਾਗ ਦੇ ਵਿੱਚ ਉਹ ਆ ਜਾਏ, ਕਦੇ ਦੂਸਰੇ ਦੇ ਦਿਮਾਗ ਵਿੱਚ ਆ ਜਾਵੇ, ਕਿਸੇ ਵੀ ਰੂਪ ਵਿੱਚ ਆ ਸਕਦੀ ਹੈ। ਸੋ ਇਹੋ ਜਿਹਾ ਸਭ ਕੁਝ ਵੀ, ਇਹੋ ਜਿਹੇ ਜਿਹੜੀਆਂ ਹੈਗੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਹੈ ਜਗ੍ਹਾ ਜਗ੍ਹਾ ਦੇ ਨਾਲ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਬਾਬਾ ਜੀ ਕਹਿੰਦੇ ਨੇ ਸਭ ਤੇ ਨੇਰੇ ਸਭੂ ਤੇ ਦੂਰ, ਲੇਕਿਨ ਆਪਣੀ ਸਾਰੀ ਰਚਨਾ ਦੇ ਵਿੱਚ ਪ੍ਰਭੂ ਆਪ ਸਮਾਏ ਪਏ ਨੇ, ਸਾਰਿਆਂ ਦੇ ਨੇੜੇ ਹੈ, ਕਿਉਂਕਿ ਉਹ ਆਪ ਹੀ ਤਾਂ ਸਾਰਿਆਂ ਦੇ ਵਿੱਚ ਵਿਸਥਾਰ ਕਰਕੇ ਬੈਠੇ ਹਨ। ਤੇ ਸਭ ਤੋਂ ਦੂਰ ਹੈ ਕਿਉਂਕਿ ਆਪਾਂ ਨੂੰ ਚੇਤਨਾ ਨਹੀਂ ਨਾ ਹੁੰਦੀ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਪਾਂ ਪ੍ਰਭੂ ਦਾ ਰੂਪ ਹੈ, ਤੇ ਇਸ ਕਰਕੇ ਸਭ ਤੋਂ ਦੂਰ ਵੀ ਹੈ। ਨਾਨਕ ਆਪ ਅਲਿਪਤ ਰਿਹਾ ਭਰਪੂਰ। ਤੇ ਜਿਵੇਂ ਦੁੱਧ ਦੇ ਵਿੱਚ ਸਾਰੇ ਦੇ ਵਿੱਚ ਘਿਓ ਹੁੰਦਾ ਨਾ, ਪਰ ਵੈਸੇ ਤਾਂ ਨਹੀਂ ਦਿਖਦਾ, ਇਸੇ ਤਰ੍ਹਾਂ ਪਰਮਾਤਮਾ ਸਾਰੀ ਰਚਨਾ ਵਿੱਚ ਸਮਾਇਆ ਹੋਇਆ ਹੈ, ਦਿਖਦਾ ਚਾਹੇ ਨਹੀਂ ਲੇਕਿਨ ਹੈ ਭਰਪੂਰ ਮਾਤਰਾ ਦੇ ਵਿੱਚ, ਕਿਉਂਕਿ ਉਹ ਹੀ ਇੱਕ ਹੈ, ਉਸ ਤੋਂ ਇਲਾਵਾ ਇਸ ਜਗਤ ਵਿੱਚ ਕੋਈ ਨਹੀਂ। ਇਹ ਏਕ ਓੰਕਾਰ ਪ੍ਰਭੂ ਦੀ ਅਚਰਜ ਲੀਲਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।